ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਖੜਕਾ ਨਾ ਕਰੋ, ਜੇ ਤੁਸੀਂ ਹੱਸਦੇ ਹੋ ਨਾ ਫਿਰ ਖੜਕਾ ਹੁੰਦਾ।
ਰਾਮ ਰਾਮ ਸਭੇ ਭਾਈਆਂ ਸੇ।
ਤੇ ਮਾਰਨਿੰਗ ਦਾ ਟਾਈਮ ਹੋ ਗਿਆ ਜੀ, 8 ਵਜੇ ਦੇ ਵਿੱਚ 15 ਕੁ ਮਿੰਟ ਰਹਿ ਗਏ, 10-15, ਤੇ 8 ਵਜੇ ਜਸ਼ਨ ਨੂੰ ਤਿਆਰ ਕਰਨਾ। ਤੇ ਉੱਠਣ 'ਚ ਹੋ ਗਿਆ ਅੱਜ ਥੋੜਾ ਜਿਹਾ ਲੇਟ, ਤਾਂ ਕਰਕੇ 8 ਵੱਜ ਗਿਆ ਜੀ। ਗੋਹੇ ਕੂੜੇ ਓਹੋ, ਕੱਚੇ ਥਾਂ 'ਚ ਗੋਹਾ ਇਕੱਠਾ ਕਰਨਾ ਬਹੁਤ ਜ਼ਿਆਦਾ ਔਖਾ ਜੀ, ਬੱਖਲ ਇਕੱਠੇ ਹੋ ਜਾਂਦੇ। ਤੇ ਪਰ ਆਦੇ ਹੁੰਦੇ ਅਸੀਂ ਕੰਮ ਆਪਣਾ, ਇਹ ਆਪਾਂ ਛੱਡ ਨਹੀਂ ਸਕਦੇ, ਕਿ ਨਹੀਂ ਮੰਮੀ?
ਇਹ ਤੇ ਬੰਦਾ ਕਰਦਾ ਨਹੀਂ।
ਪਤਾ ਕੀ ਹੈ, ਕੱਚੇ ਥਾਂ 'ਚ ਇੱਕ ਤਾਂ ਸੁੱਕ ਹੋ ਜਾਂਦੀ ਹੈ, ਇੱਕ ਰੇਤਾ, ਇੱਕ ਮੈਸਾਂ ਵਾਲਾ ਕਰਦੀਆਂ, ਸਾਰਾ ਕੁਝ ਰਲਾ ਦਿੰਦੀਆਂ ਵਿੱਚ।
ਇੱਕ ਮੈਂ ਤਾਂ ਕਰਦੀ ਬਾਹਲਾ।
ਬਾਕੀ ਚੰਗੇ ਚੰਗੇ ਗੋਹੇ ਦੇ ਮੰਮੀ ਨੂੰ ਦੋ ਬੱਠਲ ਚਗਾਤੇ ਤੇ ਇੱਕ ਬਾਹਰੋਂ ਹੋਊਗਾ। ਬਾਕੀ ਜੀ ਸੋਹਣੇ ਸੋਹਣੇ ਕਮੈਂਟ ਕਰਦੇ ਜਿਹੜੇ ਭੈਣ ਭਰਾ ਸਾਰੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੂਰਜ ਦੇਖੋ ਅੱਜ ਧੁੱਪ, ਅੱਜ ਧੁੰਦ ਵਗੈਰਾ ਜਮਾ ਹੈ ਨਹੀਂ ਬਿਲਕੁਲ ਵੀ, ਹਨਾ ਮੰਮੀ?
ਉੱਥੇ ਹੈ ਨਹੀਂ, ਕੱਲ ਵੀ ਹੈ ਨਹੀਂ, ਬਾਅਦ ਚ ਉਤਰੀ ਸੀ।
ਕੱਲ ਮੰਗਵਾ ਜੀ ਤਾਂ ਆ ਗਈ ਸੀ ਜਦੋਂ ਜਸ਼ਨ ਨੇ ਸਕੂਲ ਜਾਣਾ ਸੀ। ਅੱਜ ਕਿਹੜਾ ਵਧੀਆ ਦਿਨ ਚੜਿਆ ਸੋਹਣਾ। ਬਸ ਜੀ ਹੁਣ ਤਾਂ ਸਾਫ਼ ਲੱਗਣ ਲੱਗ ਜਾਣਗੇ ਦਿਨ, ਕਿਉਂਕਿ 12 ਤਰੀਕ ਦੀ ਹੈਗੀ ਹੈ ਜੀ ਸੰਗਰਾਂਦ। ਫੱਗਣ ਮਹੀਨਾ ਨਾਲ ਚੜ ਜੂਗਾ 12 ਤਰੀਕ ਨੂੰ। ਅੱਜ 6 ਹੋ ਗਈ
ਅੱਜ 6 ਹੋ ਗਈ
ਤੇ ਹੋਰ 6 ਹੋ ਗਈ ਅੱਜ। ਤੁਹਾਡੇ ਕੁੜਤੇ ਪਜਾਮੇ ਦਾ 10 ਦਿਨਾਂ ਦਾ 10 ਤਰੀਕ ਦਾ ਆਖਿਆ ਹੈ, ਮੈਂ 10 ਆਖੀ ਸੀ।
11 ਦਾ। 11 ਦਾ। ਉਹ ਕਹਿੰਦਾ 11 ਨੂੰ। ਪਹਿਲਾਂ ਤਾਂ ਕਹਿੰਦਾ 13 14 ਨੂੰ।
ਚੱਲ ਫਿਰ 13 14 ਨੂੰ ਵਿਆਹ ਹੀ ਲੱਗ ਜੂ ਸਾਡਾ ਅੱਜ ਫਿਰ ਕੀ ਗੱਲ।
ਹਾਂ।
ਚੱਲ 11 ਨੂੰ ਦੇ ਦੂਗਾ। ਕੱਲ ਜਸ਼ਨ ਦੇ ਡੈਡੀ ਮੈਨੂੰ ਜਾਣ ਕੇ ਛੇੜਦੇ ਸੀ, ਮੈਂ ਤਾਂ ਆਖਿਆ ਨਾਪ ਦੇ ਕੇ ਨਹੀਂ ਆਏ, ਮੈਨੂੰ ਨਹੀਂ ਦੱਸਿਆ ਕਿ ਮੈਂ ਨਾਪ ਦੇ ਆਇਆ। ਲੋ ਜੀ ਦੋ ਦੋ ਸਿੱਟ ਲਈਏ, ਫਿਰ ਜਸ਼ਨ ਨੂੰ ਕਰਦੇ ਆ ਤਿਆਰ। ਉਧਰੋਂ ਜੁਗੜ ਸਾਹਿਬ ਸਾਡਾ ਲੇਟੀ ਖਾਂਦੀ ਖਾਂਦੀ ਨਹੀਂ ਮੰਮੀ,
ਰੱਜੀ ਆ ਲੇਕਿਨ ਮੂੰਹ ਨਹੀਂ ਲਾਉਂਦੀ।
ਇਹ ਵੀ ਭੁੱਖੀ ਖਾਂਦੀ ਹੈ, ਜਦੋਂ ਦੁਪਹਿਰੇ ਭੁੱਖ ਲੱਗਦੀ ਹੈ ਨਾ ਉਦੋਂ ਚੰਗੀ ਲੱਗਦੀ ਹੈ।
ਇਸ ਲਈ ਮੈਂ ਖਾਂਦੀ ਬੋਤਲ ਦੁੱਧ ਪੀ ਗਈ।
ਚੱਲ ਫੇਰ ਹੀ ਸੋਹਣੀ ਹੋਊਗੀ, ਦੁੱਧ ਪਿਆਵਾਂਗੇ, ਨਹੀਂ ਤਾਂ ਹੋਰ ਹੀ ਹੋ ਜੂਗੀ ਹੱਡਣ ਦੀ, ਹਨਾ?
ਫਿਰ ਉਹ ਤਲੇਸੀ ਹੋ ਜੂਗੀ।
ਹੋਰ ਫਿਰ ਮੁੜ ਕੇ ਨਾ ਜੇ ਆਪਾਂ ਨਿੱਕੇ ਨਿੱਕੇ ਕੱਟਰੂ ਬਛਰੂ ਨੂੰ ਚੰਗੀ ਤਰ੍ਹਾਂ ਸੇਵਾ ਨਾ ਕਰੀਏ ਨਾ ਉਹਦੀ, ਫਿਰ ਇਹ ਤੋਂ ਬਾਅਦ ਵੱਡੇ ਹੋਏ ਦੀ ਕਿੰਨੀ ਮਰਜ਼ੀ ਸੇਵਾ ਕਰ ਲਏ, ਪਰ ਉਹ ਹੱਡਲ ਦਾ ਹੱਡਲ ਹੀ ਰਹੂ ਫਿਰ।
ਮੁੜ ਕੇ ਰਾਜੀ ਰਾਜੀ ਨਹੀਂ ਹੋਣੀ।
ਦੁੱਧ ਬਾਅਦ ਜੀ ਜਦੋਂ ਖੁੱਲਾ ਪਿਆਉਣੇ ਆ ਨਾ, ਫਿਰ ਸੋਹਣਾ ਹੁੰਦਾ ਕੱਟਰੂ ਬਛਰੂ ਵਧੀਆ। ਚਲੋ ਜੀ, ਫੇਰ ਮਿਲਦੇ ਆ, ਵੀਡੀਓ ਹੋ ਜੂਗੀ ਆਪਣੀ, ਫੇਰ ਆਪਾਂ ਗਾਣੇ ਕੰਮ ਤੋਂ ਵੀ ਸ਼ੇਅਰ ਕਰਦੇ ਆ। ਲਓ ਜੀ, ਆਪਾਂ ਉਧਰੋਂ ਗੋਹਾ ਕੂੜਾ ਕਰਕੇ ਆ ਕੇ ਧਰ ਲਈਏ ਚਾਹ, ਤੇ ਨਾਲ ਦੀ ਨਾਲ ਮੈਂ ਆਟਾ ਗੁੰਨ ਲੈਣੀ ਹੁੰਦੀ ਜਸ਼ਨੇ ਦਾ। ਤੇ ਜਸ਼ਨ ਆਪਣਾ ਨਹਾ ਕੇ ਆ ਗਿਆ। ਵਰਦੀ ਵੁਰਦੀ ਇਹਦੀ ਮੈਂ ਹੱਥ ਨੇ ਪੈਣ ਲੱਗੀ ਪ੍ਰੈਸ ਕਰ ਦਿੰਦੀ ਆ। ਕਈ ਵਾਰ ਮੈਂ ਕਿਹਾ ਕਈ ਵਾਰੀ ਲੇਟ ਵੀ ਹੋ ਜਾਂਦੇ ਆ ਤੇ ਉੱਠਣ ਦੇ ਵਿੱਚ ਕਈ ਵਾਰੀ ਲਾਈਟ ਵੀ ਨਹੀਂ ਹੁੰਦੀ, ਫਿਰ ਉਹ ਜਵਾਕ ਦੀ ਯੂਨੀਫਾਰਮ ਪ੍ਰੈਸ ਨਾ ਹੋਵੇ ਨਾ, ਆਪ ਨੂੰ ਵੀ ਚੰਗਾ ਜਿਹਾ ਨਹੀਂ ਲੱਗਦਾ ਵੀ ਐਂ ਬਲਾਂ ਜਿਹੀ ਵਾਲੀ ਪਾ ਕੇ ਜਾਂਦੇ ਆ ਜਦੋਂ। ਤੇ ਹੁਣ ਤਾਂ ਬਹੁਤ ਟਾਈਮ ਹੋ ਗਿਆ, ਮੈਂ ਤਾਂ ਬਸ ਹੱਥ ਨੇ ਪ੍ਰੈਸ ਕਰਕੇ ਰੱਖ ਦਿੰਦੀ ਹਾਂ। ਤੇ ਬਸ ਹੁਣ ਜਸ਼ਨਾ ਵਰਦੀ ਵੁਰਦੀ ਪਾ ਲੂਗਾ, ਤੇ ਤੇਲ ਤੂਲ ਮੈਂ ਉਹਦੇ ਮੈਂ ਲਾਉਣੀ ਹੁੰਦੀ ਹੈ ਜੀ, ਕਿਉਂਕਿ ਉਦੋਂ ਚੰਗੀ ਤਰ੍ਹਾਂ ਨਹੀਂ ਲੱਗਦਾ। ਜਦੋਂ ਚੰਗੀ ਤਰ੍ਹਾਂ ਤੇਲ ਨਾ ਲੱਗੇ ਨਾ, ਫਿਰ ਨਾ ਖੁਸ਼ਕ ਜਿਹੇ ਹੋ ਜਾਂਦੇ ਆ ਸਿਰ, ਜਮਾਂ ਖੁਸ਼ਕ ਜਿਹੇ ਹੋ ਜਾਂਦੇ ਵਾਲ ਵੱਲੀ। ਤੇ ਬਸ ਆਟਾ ਉਟਾ ਗੁੰਨ ਕੇ ਉਹਦੇ ਤੇਲ ਲਾ ਕੇ ਫਿਰ ਮੈਂ ਉਹਦੀ ਰੋਟੀ ਬਣਾਉਂਗੀ। ਤੇ ਕਿਰਾਂ ਤਾਂ ਚਾਹ ਪੀਣਗੇ ਸਾਰੇ, ਤੇ ਮੈਂ ਪੀਊਂਗੀ ਬਾਅਦ ਦੇ ਵਿੱਚ। ਜਸ਼ਨ ਨੂੰ ਜਮਾਂ ਰੈਡੀ ਕਰਕੇ, ਤੇ ਜਦੋਂ ਐਂ ਹੋ ਗਿਆ ਵੀ ਹੁਣ ਮੇਰਾ ਸਾਰਾ ਕੰਮ ਫਾਈਨਲ ਹੋ ਗਿਆ, ਉਹਦਾ ਟਿਫਨ ਟਿਫਨ ਰੈਡੀ ਹੋ ਗਿਆ, ਫਿਰ ਮੈਂ ਚਾਹ ਪੀ ਲੈਂਦੀ ਹਾਂ। ਜਸ਼ਨ ਹੁੰਦਾ ਤਿਆਰ ਆਪਣਾ, ਤੇ ਮੰਮੀ ਉੱਧਰ ਬੋਕਰ ਲਾਈ ਜਾਂਦੇ ਆ।
ਖੇਤ ਦਾ ਟੂਰ ਕਰਾਉਂਗੇ?
ਹੈਂ, ਖੇਤ ਦਾ?
ਹੂੰ।
ਤੁਸੀਂ ਦੱਸੋ, ਜੇ ਮੈਂ ਲੈ ਕੇ ਜਾਉਂਗੇ ਤਾਂ ਮੈਂ ਤਾਂ ਚੱਲ ਵੜੂ।
ਜਾਣ ਨੂੰ ਕੀ ਕੈਨੇਡਾ ਜਾਣਾ ਆਹ 4 ਕਿੱਲੇ ਦਾ ਵਾਟ ਹੈ।
ਕੋਈ ਨਹੀਂ, ਚੱਲ ਵੜਾਂਗੇ। ਕੇਰਾ ਤਾਂ ਮੈਂ ਅੱਜ ਧੋਣੇ ਆ ਵਾਲ ਸਨੇਹਾ, ਉਹ ਤੋਂ ਮੈਂ ਪਹਿਲਾਂ ਪਹਿਲਾਂ ਧੋ ਲੂੰਗੀ, ਉਹਦੀ ਜਾਵਾਂਗੇ ਜੇ ਤੁਸੀਂ ਹਰਾ ਲੈਣ ਜਾਂਦੇ ਹੁੰਦੇ ਹੋ।
ਹਰਾ ਲੈਣ ਤਾਂ ਬਸ ਮੈਂ ਆ ਕੇ ਜਾਊਂਗਾ ਹੁਣੇ, ਦੁੱਧ ਪਾ ਕੇ ਆ ਕੇ।
ਕਿ ਸਪਰੇਅ ਕਰਨੀ ਅੱਜ?
ਹੂੰ।
ਕੋਈ ਨਹੀਂ, ਫਿਰ ਖੇਤ ਆ ਜਾਂਗੇ, ਮੈਂ ਤੇ ਮੰਮੀ ਆ ਜਾਂਗੇ।
ਹੂੰ।
ਲਓ ਜੀ, ਮੰਮੀ ਨੇ ਕੱਪੜੇ ਘਚੱਲ ਕੇ ਪਾਤੇ, ਹੁਣ ਝੱਲੀ ਜਾਂਦੇ ਛਾੜ। ਅੱਜ ਜਸ਼ਨੇ ਦਾ ਧੋਤਾ ਨਿਕਲਿਆ ਨਾ ਵਧੀਆ।
ਨਾ ਕੋਈ ਕਰਕੇ ਨਾਲ ਤਾਂ ਪਤਾ ਨਹੀਂ ਲੱਗਦਾ।
ਪਾਣੀ ਦੇਖ, ਉਹ ਉੱਧਰ ਗਿਆ।
ਹੁਣ ਇਕੱਠੇ ਥੱਕ ਜਾਂਦੇ।
ਬਾਹਾਂ ਦੁਖਣ ਲੱਗ ਜਾਂਦੀਆਂ।
ਹੋਰ।
ਹੁਣ ਮੈਨੂੰ ਲੱਗਦਾ ਨਹਿਰ ਵੀ ਵਾਹਵਾ ਟਾਈਮ ਨੂੰ ਆਊਗੀ ਹਨਾ, ਹਜੇ ਤਾਂ ਮੈਨੂੰ ਲੱਗਦਾ 10 ਕੁ ਦਿਨ ਹੀ ਹੋਏ ਆ।
ਪਤਾ ਨਹੀਂ ਕਿਹੜੇ ਦਿਨ ਬੰਦ ਹੋਈ, ਕਾਹ ਤਰੀਕ ਨੂੰ ਬੰਦ ਹੋਈ।
ਵੀਰਵਾਰ ਨੂੰ ਨਹੀਂ ਬੰਦ ਹੋਈ? ਵੀਰਵਾਰ ਨੂੰ ਨਹੀਂ ਬੰਦ ਹੋਈ।
ਹਾਂ।
ਹਾਂ,
ਵੀਰਵਾਰ ਤਾਂ ਯਾਦ ਹੀ ਆ।
ਲਓ ਜੀ, ਮੰਮੀ ਨੇ ਕੱਪੜੇ ਝੱਲ ਕੇ ਪਾਤੇ ਤੇ ਜਸ਼ਨ ਦੇ ਡੈਡੀ ਨੇ ਫੋੜਾ ਫੋੜਾ ਮਾਰਤਾ। ਡੈਡੀ ਨੇ ਅੱਜ ਆਸ ਮਾਰਿਆ। ਚੱਕ ਧਰ ਕਰੀ ਜਸ਼ਨ ਦੇ ਡੈਡੀ ਨੇ ਤੇ ਡੈਡੀ ਨੇ ਪੱਲੀਆਂ ਪੁੱਲੀਆਂ ਦੀ ਲਾਈ ਤੈਂ, ਮੈਂ ਲੱਗਦੀ ਆ ਬਸ ਰੋਟੀ। ਜਸ਼ਨ ਦੇ ਡੈਡੀ ਨੇ ਫੋੜਾ ਦਿੱਤਾ ਮਾਰ। ਜੇ ਆਪਾਂ ਇਹ ਤੇ ਰੰਗ ਕਰ ਦਈਏ ਦੁਬਾਰੇ ਨਾ ਇਹਨੂੰ ਜਰ ਨਾ ਲੱਗੇ।
ਅੱਗੇ ਕਰਨ।
ਹਾਂ, ਡੰਡੀ ਸਾਰੀ ਨੂੰ ਜੰਗ ਲੱਗ ਗਈ, ਜੰਗ।
11।
ਜੰਗ ਹਿੰਦੀ 'ਚ ਜੰਗ ਹੁੰਦੀ ਆ, ਜੰਗ ਲੱਗ ਗਈ।
ਜੰਗ ਲੱਗ ਕਿਹਦੇ ਨਾਲ?
ਫੋੜੇ ਨਾਲ। ਲਓ ਜੀ, ਜੁਗਣੀ ਆਪਣੀ ਮਿੱਟੀ ਖਾਣ ਲੱਗ ਗਈ ਹੁਣ ਤਾਂ ਆਪਣੀ ਜੁਗਣੀ।
ਫੀਡ ਖਾਂਦੀ ਹੈ।
ਖਾ ਗਈ ਬਾਵਾ, ਹਜੇ ਕਿਹੜਾ ਰੱਜੀ ਹੈ ਨਾ, ਭੁੱਖੀ ਹੋਈ ਦਿਨੇ ਉਦੋਂ ਖਾਊਗੀ।
ਅੱਜ ਜੱਦੀ ਨਹੀਂ ਹੈਗੀ।
ਅੱਜ ਛੱਡ, ਚੱਲ ਕੋਈ ਨਹੀਂ, ਜਸ਼ਨਾ ਛੱਡੂਗਾ ਆ ਕੇ। ਕੱਲ ਆ ਤਾਂ ਮੰਮੀ ਮੈਂ ਤਾਂ ਪਛਤਾਇਆ ਆਦਾ ਇਹਨੂੰ ਛੱਡ ਕੇ, ਸਾਹ ਨਾ ਰਲਿਆ ਦਾ ਮੰਮੀ ਮੇਰਾ ਤਾਂ।
ਵਾਹ ਭਾਈ ਹੈ।
ਲਓ ਜੀ, ਆਪਾਂ ਲੱਗਦੇ ਆ ਰੋਟੀ। ਅੱਗ ਕੇਰਾਂ ਤਾਂ ਦੇਖਣ 'ਚ ਜ਼ਿਆਦਾ ਲੱਗਦੀ ਹੈ, ਪਰ ਕੱਢ ਦਾਂਗੇ ਫਿਰ ਜੇ। ਚਲੋ ਆਪਾਂ ਪਕਾ ਲਈਏ ਤਾਂ ਉਹਦਾ ਰੋਟੀ। ਲਓ ਜੀ, ਸਾਰਾ ਕੰਮ ਧੰਦਾ ਕਰਨ ਤੋਂ ਬਾਅਦ ਮੈਂ ਧੋਤੇ ਸੀ ਬਸ ਵਾਲ ਹੁਣੀ, ਤੇ ਫਿਰ ਸੋਨੂੰ ਲੈ ਕੇ ਚੱਲਦੇ ਹਾਂ ਆਪਾਂ ਖੇਤ। ਮੰਮੀ ਬਾਈ ਜਾਂਦੇ ਸਿਰ, ਕਹਿੰਦੇ ਮਾੜਾ ਮੈਂ ਕੰਘਾ ਮਾਰ ਲਾਂ, ਕਹਿੰਦੀ ਫਿਰ ਚੱਲਦੇ ਹਾਂ। ਤੇ ਹਰਾ ਚਾਰਾ ਜਸ਼ਨ ਦੇ ਡੈਡੀ ਅੱਜ ਟਾਈਮ ਨਹੀਂ ਵੱਢ ਲਿਆ ਸੀ, ਹੁਣ ਕਰਦੇ ਆ ਖੇਤ ਸਪਰੇ। ਤੇ ਗਾਂ ਤੇ ਆਪਣੀ ਲਾਡੋ, ਲਾਡੋ ਆਪਣੀ ਮੌਜਾਂ ਨਾਲ ਸੁੱਤੀ ਪਈ ਹੈ, ਦੇਖੋ। ਪੈ ਜਾ ਪੈ ਜਾ। ਤੇ ਆਪਾਂ ਲਾ ਕੇ ਆਉਣੇ ਆ ਖੇਤ ਦਾ ਗੇੜਾ। ਤੇ ਇੱਧਰ ਪਸ਼ੂ ਵੀ ਆਰਾਮਦਾਰੀ ਨਾਲ ਬੈਠੇ ਆ। ਤੇ ਆਹ ਦੇਖੋ ਜੀ, ਬਾਕੀ ਆਪਣੇ ਜਿਹੜੀ ਕਿ ਹੋਮ ਟੂਰ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ। ਭੈਣਾਂ ਨੇ ਕਿਹਾ, ਕਹਿੰਦੇ ਦੀਦੀ ਤੁਹਾਡਾ ਤਾਂ ਇੰਨਾ ਖੁੱਲ੍ਹਾ ਘਰ ਆ, ਕਹਿੰਦੇ ਤੇ ਨਹੀਂ ਆਦੀ ਜਿਹੜੇ ਅੱਜ ਕੱਲ੍ਹ ਨਕਸ਼ੇ ਨਾਲ ਵੀ ਕੋਠੀਆਂ ਬਣਾਉਂਦੇ ਆ ਹਨਾ, ਉੱਥੇ ਤਾਂ ਕਹਿੰਦੇ ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ, ਕਹਿੰਦੇ ਸਾਹ ਵੀ ਨਹੀਂ ਆਉਂਦਾ ਪੂਰਾ। ਤੇ ਕਹਿੰਦੀ ਤੁਹਾਡਾ ਘਰ ਬਹੁਤ ਸੋਹਣਾ, ਕਹਿੰਦੇ ਖੁੱਲ੍ਹਾ ਗਾ ਤੇ ਵਧੀਆ ਲੱਗਦਾ ਜੀ। ਸੋਹਣੇ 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 ਕਮੈਂਟ ਪੜ੍ਹਦੇ ਆ ਹਨਾ, ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਤੇ ਆਪਾਂ ਚੱਲ ਕੇ ਆਉਣੇ ਖੇਤ। ਅੱਜ ਆਪਾਂ ਤੁਹਾਨੂੰ ਆਪਣਾ ਖੇਤ ਵੀ ਦਿਖਾਉਣੇ ਆ, ਆਪਣੀ ਕਣਕ ਕਹੇ ਜੀ ਆ। ਤੇ ਜਸ਼ਨ ਦੇ ਡੈਡੀ ਵੀ ਉੱਥੇ ਹੀ ਆ ਖੇਤ, ਸਪਰੇਅ ਕਰੀ ਜਾਂਦੇ ਆ। ਤੇ ਬਸ ਹੁਣ ਆ ਜਾਂਗੇ ਆਪਾਂ, 15 ਮਿੰਟਾਂ ਦਾ ਕੰਮ ਆ ਆਪਣਾ, ਇੱਥੇ ਹੀ ਆਪਣਾ ਖੇਤ, ਕੋਈ ਜ਼ਿਆਦਾ ਦੂਰ ਹੈ ਨਹੀਂਗਾ, ਆਉਣ ਜਾਣ ਹੀ ਕਰਨਾ। ਤੇ ਕਿਉਂਕਿ ਦੂਰ ਕਹਿੰਦਾ ਕਰਵਾਵਾਂਗੇ, ਕੱਲ੍ਹ ਉਹਨਾਂ ਨੇ ਕਿਹਾ ਸੀ, ਤੇ ਫਿਰ ਅੱਜ ਸਵੇਰੇ ਵੀ ਕਹਿੰਦੇ ਕੰਮ ਧੰਦਾ ਕਰਕੇ ਖੇਤ ਆ ਜਿਓ। ਮੈਂ ਕਿਹਾ ਪਹਿਲਾਂ ਤਾਂ ਭਾਈ ਮੈਂ ਬਾਲ ਧੋਊਂਗੀ, ਬਾਲ ਧੋ ਕੇ ਫਿਰ ਇੰਨੇ ਮੈਂ ਕਿਹਾ ਸੁੱਕ ਜਾਣਗੇ। ਮੁੜ ਕੇ ਤੁਹਾਨੂੰ ਪਤਾ ਹੀ ਹੈ ਜੀ, ਫਿਰ ਸ਼ਾਮ ਦੇ ਧੰਦਿਆਂ ਦਾ ਟਾਈਮ ਹੋ ਜਾਂਦਾ ਕਿ ਨਹੀਂ ਮੰਮੀ?
3 ਵਜੇ ਤੋਂ ਤਾਂ ਬਸ ਕੰਮ ਹੀ ਛਿੜ ਪੈਂਦਾ।
ਹੋਰ ਫਿਰ ਕੰਮ ਛਿੜ ਪੈਂਦੇ ਸਾਰੇ।
ਇਹ ਨਹੀਂ 8 ਵਜੇ ਤਾਈਂ ਲੋਟ ਆਉਂਦਾ।
ਫਿਰ ਰਾਤ ਸਾਡੀ ਮੱਝ ਨੇ 10:30 ਵਜਾ ਤੇ, ਮੰਮੀ ਨੇ 10:30 ਵਜੇ ਧਾਰ ਕੱਢੀ ਰਾਤ ਦੇ।
ਮੰਮੀ ਕਹਿੰਦੀ ਉਧਰੋਂ ਤਾਂ ਸਾਡੀ ਮੱਝ ਅੜ ਜਾਂਦੀ ਹੈ, ਉਧਰੋਂ ਸਾਡੀ ਮੰਮੀ ਅੜ ਜਾਂਦੀ ਹੈ, ਦੋਨਾਂ ਦਾ ਪੂਰਾ ਫਸਵਾਂ ਮੁਕਾਬਲਾ ਹੁੰਦਾ, ਪਰ ਜਿੱਤ ਚ ਆਖਰ ਮੰਮੀ ਜਾਂਦੀ ਹੈ। ਮੰਮੀ ਆਦੀ ਬੈਠਣ ਦੇ ਨੂੰ ਮੈਂ ਵੀ ਨੀ ਦਿੰਦੀ ਮੱਝ, ਜਦੋਂ ਬਹਿ ਜਾ ਕਰੇ ਉਹਦੀ ਵਗ ਜਾ ਕਰੇ ਬਾਲਟੀ ਲੈ ਕੇ ਜਦੋਂ।
ਦੋ ਜਣੇ ਬਹਿ ਜਾਂਦੇ ਪਕਾਰੇ ਮਾਰਦੇ ਅੱਜ ਤੇ ਵੀ ਰੱਜੀ ਭੁੱਜੀਆਂ ਤੂੰ ਦੇ ਦੇ ਜਿਹੜਾ ਦੋ ਸਿਰ ਦੇਣਾ।
ਹੁਣ ਪਤਾ ਕੀ ਹੈ ਜੀ, ਇੱਕ ਡੰਗ ਪੈਣ ਨੂੰ ਫਿਰਦੀ ਹੈ ਸਾਡੀ ਮੱਝ ਵੀ ਇੱਕ ਡੰਗ ਪੈ ਜਾ।
ਇਹ ਵੀ ਚੱਲ ਹੋਰ ਕੋਈ 20 ਦਿਨ ਮਿਲ ਪਏ।
ਮੰਮੀ ਨੂੰ ਆਇਆ ਚਲੋ 10-20 ਦਿਨ ਚਲੋ ਹੋਰ ਪਿਆ ਦੇ, ਇੰਨੇ ਨਾਲ ਚਲੋ ਇਹਦੇ ਟਾਈਮ ਪੂਰਾ ਵੀ ਨੇੜੇ ਆ ਜਾਊਗਾ ਟਾਈਮ, ਫਿਰ ਤਾਂ ਇੱਕ ਡੰਗ ਹੀ ਮਿਲਿਆ ਕਰੂਗੀ।
ਹੋਰ
ਚਲੋ ਜੀ ਆਪਾਂ ਹੁਣ ਤੁਹਾਨੂੰ ਖੇਤ ਜਾ ਕੇ ਮਿਲਦੇ ਆਂ। ਲਓ ਜੀ ਆ ਗਏ ਆਪਾਂ ਖੇਤ।
ਆਹ ਕਦੋਂ ਬਣਾਉਣੀਆਂ ਕੰਧਾਂ ਜਿਹੀਆਂ?
ਹਾਂ ਆ ਬਣਾਈ, ਤਰੀਕ ਵੀ ਲਿਖੀ ਹੈ 14 ਤਰੀਕ ਪਹਿਲਾ ਮਹੀਨਾ 2026, ਉਹਦੇ ਬਣਾਈਆਂ ਇਹ, ਪਲਾਸਟਰ ਕਰੀਆਂ। ਲਓ ਜੀ ਜਸ਼ਨ ਦੇ ਰੈਡੀ ਕਰੀ ਜਾਂਦੇ ਸਪਰੇ। ਆ ਕਿਹੜੀ ਫੋਟ ਆ? ਗੱਲ ਤਾਂ ਐ ਕਰਦੇ ਸੀ ਫੋਟ ਵਾਹਵਾ ਹੋ ਰਹੀ ਹੈ।
ਇੰਨੀ ਨਹੀਂ ਜਾਈ, ਉਹ ਕਦੋਂ ਹਰਾ
ਹੋ ਉੱਥੇ ਜੇ ਵਾਹਵਾ ਬਸ, ਇੱਥੋਂ ਤਾਂ ਬਿਰਲੀ ਹੈ।
ਉਹ ਹਰਾ ਜਿਹਾ ਕਦੋਂ ਹੋਇਆ ਹੈ?
ਨਹੀਂ ਤੇ ਤੁਸੀਂ ਉਹੀ ਭਰ ਲੈਂਦੇ ਪੱਕਾ ਖਾਲ ਕੇ ਲੋਟ ਨਹੀਂ ਆਉਂਦਾ।
ਪੱਤੇ ਵਾਲੇ ਪੱਤੇ ਪੱਤੇ ਖਾਣ।
ਅੱਛਾ ਕਿ ਨਾਲੇ ਉੱਥੇ ਕੋਲੇ ਸੀ ਵਧੀਆ, ਇੱਥੇ ਐ ਟੱਪਣਾ ਪੈਂਦਾ।
ਫੇਰ ਕੀ ਹੈ?
ਠੀਕ ਹੈ।
ਉਹ ਦਵਾਈ ਕਰਨੀ ਹੈ ਖਾਣ।
ਲਓ ਜੀ ਜਸ਼ਨ ਦੇ ਰੈਡੀ ਕਰ ਸਪਰੇ। ਕਿੰਨੀਆਂ ਢੋਲੀਆਂ ਪਾਤੀਆਂ? ਕਿੰਨੀਆਂ ਢੋਲੀਆਂ ਪਾਤੀਆਂ? ਹਾਂ
ਉਹ ਆ ਗਈ ਦੋ ਤਿੰਨ।
ਕਿੰਨੀਆਂ? ਦੋ ਕਿ ਤਿੰਨ?
ਆ ਤੀਜੀ ਹੈ।
ਦੋ ਹੀ ਪਾਈਆਂ।
ਤੇ ਫਿਰ ਬਾਟ ਕਿੰਨੀ ਜਾਂਦਾ ਉਹ।
ਲਓ ਜੀ ਇਹ ਆਪਣੇ ਖੇਤ ਆ, ਸੋਲਰ ਆਪਣੇ ਲੱਗੇ ਮੂਲ ਆ। ਤੋਰੀਆਂ ਦੇਖੋ, ਦੇਖੋ ਕਿੰਨੀਆਂ।
ਹੁਣ ਲੈ ਜਾਣਗੇ ਲਾ ਕੇ।
ਹਾਂ ਜਦੋਂ ਇਹਨਾਂ ਦੀ ਬਸ ਹੁਣ ਲੱਗ ਜਾਣਗੇ।
ਆਹ ਵੀ ਲੱਤਾਂ
ਕਿਹੜੀ? ਹਾਂ ਇੰਨੀ ਕੁ।
ਉਹ ਪਹਿਲਾਂ ਵਾਲੀ ਕੋਲ
ਉਹ ਦਵਾਈ ਛਿੜਕਦੀ ਫੇਰ ਦੇਖੀ ਜਾਣੀ ਉਹ।
ਉਹ ਪਹਿਲਾਂ ਜਸ਼ਨ ਨੇ ਬੀਜੀ ਸੀ ਜਿਹੜੀ, ਉਹ ਨਹੀਂ ਨਾ ਹੋਈ। ਆ ਵੀ ਜਸ਼ਨ ਨੇ ਬੀਜੀ ਹੈ,
ਇਹ ਮੈਂ ਵੀ ਕੀ
ਇਹ ਤੁਸੀਂ ਬੀਜੀ ਹੈ?
ਕੱਲੇ।
ਹੋਈ ਇਹ ਵੀ ਨਹੀਂ।
ਉਹ ਤਾਂ ਜਾਊਗੀ ਨਹੀਂ ਜਾਵੇ।
ਉਹ ਆ ਪਹਿਲਾਂ ਵਾਲੀ, ਉਹ ਉਗਰੀ ਹੈ ਜਿਹੜੀ।
ਹਾਂ ਐਡੀ ਐਡੀ ਹੁੰਦੀ ਹੁਣ ਸਾਰੀ ਉੱਗਰ ਆਉਂਦੀ ਜੇ।
ਹੋਰ ਸੋਹਣੀ ਦਾ ਬਹੁਤ ਆ।
ਠੀਕ ਹੈ। ਟਾਹਲੀਆਂ ਦੀਆਂ ਸਾਰੀਆਂ ਸੁੱਕ ਗਈਆਂ, 1 2 3 ਸਾਰੀਆਂ ਸੁੱਕ ਗਈਆਂ,
ਬਣ ਜੂ ਧੱਕਾ।
ਸਾਰੀਆਂ ਸੁੱਕ ਗਈਆਂ। ਲਓ ਜੀ ਆਹ ਤਾਂ ਆਪਣੀ ਕਣਕ ਬੱਲੀਆਂ ਵੀ ਕੱਢੀਆਂ ਫਿਰਦੀ ਐ। ਆ ਇੱਕ ਕਿਆਰੇ ਜਿਹੇ ਨੇ ਕੱਢੀ ਆਏ ਕਿਵੇਂ? ਕਾਰਨ ਵੀ ਉਧਰ ਹੈ ਨਹੀਂ ਆ, ਇੱਧਰ ਜਿੱਥੇ ਜਿੱਥੇ ਆਹ ਹੈਗੇ ਆ ਨਾ ਦਰਖਤ, ਉੱਥੇ ਉੱਥੇ ਆ,
ਉਹ ਪਰੇ ਫੇਰ ਬਿਰਲੀ ਆ ਹੈਗੀ ਨਾ ਚੱਜਰਾ।
ਉਧਰ ਉੱਗੀ ਨਹੀਂ ਨਾ।
ਉੱਥੇ ਫੇਰ ਨਹੀਂ ਉੱਗੇ।
ਮੈਨੂੰ ਲੱਗਦਾ ਘੱਟ ਪਿਆ ਹੋਊ ਵੀ ਉੱਥੇ।
ਨਾ ਜਦੋਂ ਬੀਜੀ ਹੈ ਧੁੱਪ ਨਹੀਂ ਨਿਕਲਦੀ।
ਲਓ ਜੀ, ਆ ਗਏ ਆਪਾਂ ਖੇਤ। ਖੇਤ ਦਾ ਗੇੜਾ ਛੇੜਾ ਲਾ ਖਾਣ ਹੈ, ਫਿਰ ਬਸ ਉਹੀ ਘਰ ਦੇ ਕੰਮ, ਤੇ ਫਿਰ ਆਪਾਂ ਚਾਹ ਚੂ ਬਣਾਵਾਂਗੇ ਜਾ ਕੇ, ਸਿਰ ਸੁਰ ਵਾਹੂੰਗੀ ਮੈਂ ਜਾ ਕੇ। ਫਿਰ ਵਿਹਲੇ ਬੈਠੇ ਸੀਗੇ ਤੇ ਮੈਂ ਕਿਹਾ ਚਲੋ ਖੇਤ ਚੱਲ ਕੇ ਆਉਣੇ। ਮੰਮੀ ਨੂੰ ਆਖਿਆ ਹੈਂ ਝੁੰਬੀ 'ਚ ਆਉਂਦੇ ਆਵਾਂਗੇ, ਉਹ ਦੇਖਿਆ ਅੱਗੇ ਗਾਂਹ ਵਾਲੀ ਕਣਕ, ਝੁੰਬੀ 'ਚ ਵੀ ਆਵਾਂਗੇ। ਆਪਣੀ ਆਹ ਪਟੀਆ ਹਾਬ ਜਿਹੜੀ ਵੱਟ ਦਿੰਦੀ ਹੈ, ਇਹ ਵੱਟ ਤੋਂ ਲੈ ਕੇ ਉਹ ਜਿੱਥੇ ਉਹ ਕਾਰ ਜਾਂਦੀ ਹੈ ਸੜਕ ਤਿੱਕਰ ਪਰੇ ਨਾਲ ਲੱਗ ਜਾਂਦੀ ਹੈ।
ਇਹਨਾਂ ਦੇ ਵੀ ਕੰਢੇ ਹੀ ਵੱਲਾਂ। ਨਾ ਵੀ ਕੰਢੇ ਹੀ ਵੱਲਾਂ।
ਹਾਂ, ਜਿੱਥੇ ਜਿੱਥੇ ਦਰਖਤ ਆ ਉੱਥੇ ਉੱਥੇ ਕੱਢੀਆਂ ਕਣਕਾਂ ਨੇ, ਪਤਾ ਨਹੀਂ ਕੀ ਚੱਕਰ ਹੈ।
ਹਾਂ।
ਤੇ ਉਹ ਸੜਕ ਤੇ ਨਾਲ ਲੱਗ ਜਾਂਦੀ ਹੈ ਜੀ ਜਿੱਥੇ ਉਹ ਮੋਟਰਸਾਈਕਲ ਜਾਂਦਾ ਹੁਣ। ਤੇ ਆਹ ਕਣਕ ਆਪਣੀ ਲੇਟ ਬੀਜੀ ਸੀ ਕਿਉਂਕਿ ਇੱਥੇ ਆਪਣਾ ਝੋਨਾ ਹੀ ਲੇਟ ਵੱਢਿਆ ਸੀਗਾ। ਉਹ ਟਾਹਲੀਆਂ ਸੁੱਕ ਗਈਆਂ ਅੜ ਗਏ ਮੰਮੀ, ਕੁਛ ਤਾਂ ਰੁੱਤ ਦੂਜੀ ਆ ਗਈ, ਪੱਤ ਝੜ ਜੇ ਦੀ ਰੁੱਤ ਆ ਗਈ ਨਾ ਕੁਛ ਤਾਂ,
ਹੂੰ। ਥੱਲੇ ਸਿਉਂਕ ਪੈ ਗਈ। ਉਹ ਥੱਲੇ ਸਿਉਂਕ ਪੈ ਗਈ।
ਕੁਛ ਇਹਨਾਂ ਨੂੰ ਤੇ ਕੁਛ ਕਹਿੰਦੇ ਤਾਰਾਂ ਹੋਣ ਜਿੱਥੇ ਬਿਜਲੀ ਦੀਆਂ, ਮੱਚ ਜਾਂਦਾ ਦਰਖਤ ਜਦੋਂ ਉਹਦੇ ਤਾਰਾਂ ਦੇ ਨਾਲ ਲੱਗ ਜੇ।
ਹਾਂ, ਲਾਈਟ ਵਾਲੀਆਂ ਤੇ ਮੱਚਦੀਆਂ ਟਾਹਲੀਆਂ।
ਲਓ ਜੀ, ਇਹ ਸਰਕਾਰੀ ਟਾਹਲੀਆਂ ਇਹ ਸਾਰੀਆਂ, ਇੱਧਰ ਵੀ ਲੱਗੇ ਜਿਹੜੇ ਇਹ ਦਰਖਤ ਸਾਰੇ ਸਰਕਾਰੀ ਹੈ ਤੇ ਇਹ ਵੀ ਸਰਕਾਰੀ ਹੈ।
ਲਾਈਟ ਵੀ ਛੱਡਦੀ।
ਜਿਹੜਾ ਆਹ ਵਾਲਾ ਮੈਨਰ ਨਿਕਲਿਆ ਹੋਇਆ ਨਾ, ਇਹ ਸਾਡੇ ਬਾਣ ਵੀ ਦੀ ਨਿਕਲਿਆ ਹੋਇਆ ਬਾਣ ਆਇਆ ਕੁਛ ਸਾਡਾ, ਕੁਛ ਆ ਜਿਹੜੇ ਨਾਲ ਬਾਣ ਆ ਇਹਨਾਂ ਦਾ, ਕੁਛ ਸਾਡੇ ਬਾਣ ਵੀ ਦੀ ਨਿਕਲਿਆ ਹੋਇਆ। ਜੇ ਇੱਥੇ ਆ ਜਾਂਦੀ ਹੈ ਸੜਕ।
ਆਹ ਕਿੰਨੀਆਂ ਹੋ ਗਈਆਂ ਦੀਆਂ ਕੱਲ੍ਹ।
ਹਾਂ, ਆਹ ਤਾਂ ਉਹੀ ਹੋ ਗਈਆਂ, ਇਹ ਤਾਂ ਵੱਢਣ ਵਾਲੀਆਂ।
ਹਾਂ। ਹੋਰ।
ਤੇ ਇੱਥੇ ਆ ਕੇ ਸੜਕ ਆ ਜਾਂਦੀ ਹੈ, ਜਿਹੜੀ ਆਹ ਸੜਕ ਆ ਇਹ ਘੂਕੇ ਵਾਲੀ ਜਾਂਦੀ ਹੈ, ਗਾਹਾਂ ਰਾਣੀਆਂ ਨੂੰ ਜਾਂਦੀ ਹੈ, ਹਨਾ ਮੰਮੀ? ਗਾਂਹ ਜਾਂਦੀ ਹੈ ਇਹ, ਸਰਸੇ ਨੂੰ ਵੀ ਜਾ ਵੜਦੇ ਇੱਧਰ ਦੀ ਜੇ ਬੰਦੇ ਨੇ ਗਾਂਹ ਦੀ ਗਾਂਹ ਜਾਣਾ ਹੋਵੇ। ਤੇ ਇੱਥੇ ਆ ਕੇ ਐਂਡ ਹੋ ਜਾਂਦਾ ਆਪਣੇ ਬਾਣ ਦਾ। ਤੇ ਇਹ ਸੜਕ ਊਂ ਪਿੰਡ ਨੂੰ ਜਾਂਦੀ ਆ ਆਪਣੇ ਨੂੰ, ਤੇ ਇੱਥੇ ਇੱਧਰ ਜਾਂਦੀ ਘੁੱਕੇ ਵਾਲੀ, ਉਹ ਪਰੇ ਵੀ ਹਜੇ ਪਿੰਡ ਹੈਗਾ ਸਾਡਾ। ਆਪਣੀ ਮੋਟੂ ਔਰ ਪਤਲੂ ਕੀ ਜੋੜੀ ਨਾਲ ਹੀ ਆ ਗਈ ਸਾਡੇ ਮਗਰ ਮਗਰ। ਜਿੰਮੀ ਓਏ ਸ਼ਰੂ, ਆ ਜਾਓ ਆ ਜਾਓ ਚੱਲੀਏ, ਚਲੋ ਆ ਜਾਓ। ਲਓ ਜੀ, ਆ ਗਈ ਨਾ ਜੋੜੀ ਨਾਲ ਹੀ ਆਪਣੇ। ਹੁਣ ਇੱਥੇ ਰਹੋਗੇ ਕਿ ਘਰੇ ਜਾਓਗੇ? ਓਏ ਸ਼ਰੂ, ਮੁਸ਼ਕਲ ਹੀ ਜਾਣ ਜੀ, ਨਾਲ ਤਾਂ ਜਸ਼ਨ ਦੇ ਡੈਡੀ ਦੇ ਨਾਲ ਹੀ ਆਉਣਗੇ।
ਹੈ।
ਓਏ ਜਿੰਮੀ, ਹੇ ਬਿਮਾਰੀ ਆਏ ਪੈ ਗਿਆ ਮਗਰ ਮੰਮੀ। ਮੁੜ
ਹੋਰ ਲਹੂ ਪੀਂਦਾ ਮਗਰ।
ਬੰਨਣਾ ਸੀ ਇਹ, ਇੱਥੇ ਸੰਗਲੀ ਚੱਕ ਲਿਆਉਂਦੇ ਇਹਦੀ। ਜਾਊ ਤਾਂ ਫੇਰ ਹੀ ਆਊ ਗਿਆ ਲੈ, ਅਗਲੇ ਨੇ ਤੇ ਸੱਟ ਮਰਵਾ ਦੇ ਸੜਾ
ਪੈਲੀ ਚੱਕਰ ਜਾਊਗਾ, ਹਟਦਾ ਨਹੀਂ, ਜਾਊਗਾ ਤਿੱਕਰ ਐਡਾ ਸੜਿਆ।
ਬਾਹਲਾ। ਸੱਚੀ ਇਹ ਤਾਂ ਮਰਵਾ ਦੇ। ਆਹ ਸ਼ੇਰੂ ਨਹੀਂ ਆਪਣਾ, ਉਹ ਤਾਂ ਬਾਹਲਾ ਬਾਹਲਾ ਅੱਗ ਲਾਵਾਗਾ, ਸੱਟ ਮਰਵਾ ਦੇ ਅਗਲੇ ਤੇ।
ਉਹ ਅੱਗ ਲਾਵਾ। ਹੋਰ ਉਲਝ ਜੇ ਬੰਦਾ ਘਰੇ ਨਹੀਂ।
ਤੇ ਅੱਜ ਇਹ ਆਇਆ ਹੀ ਨਹੀਂਗਾ, ਇਹਨੂੰ ਪਤਾ ਸੀਗਾ ਵੀ ਮੈਨੂੰ ਬੰਨਣਗੇ। ਉਹ ਫਿਰਦੇ ਜਸ਼ਨ ਦੇ ਡੈਡੀ ਸਪਰੇਅ ਕਰਦੇ। ਆਪਣੀ ਝੁੰਬੀ ਹੁਣ ਕੇਰਾਂ ਖਾਲੀ ਹੈ। ਜਦੋਂ ਝੋਨਾ ਸਟਾਰਟ ਹੋ ਗਿਆ ਨਾ, ਫੇਰ ਡੈਡੀ ਦੀ ਕਿੱਧਰ ਕੁਛ ਕਰ ਰੱਖਿਆ ਡੈਡੀ ਨੇ ਤਾਂ। ਆਹ ਦੇਖੋ ਮੰਜਾ, ਮੰਮੀ ਬਾਵਾ ਕੋਈ ਮੰਜਾ ਨਹੀਂ ਲੈ ਗਿਆ ਆਪਣਾ ਹਨਾ। ਊਂ ਤਾਂ ਇਹਦੇ ਸੰਗਲ ਸੁੰਗਲ ਲਾਏ ਆ। ਅੱਗੇ ਆਪਣੇ ਦੋ ਮੰਜੇ ਲੈ ਗਿਆ ਕੋਈ ਭਾਂਡਿਆਂ ਵਾਲਾ ਬਾਈ, ਪਤਾ ਨਹੀਂ ਕਾਹਦੇ ਵਾਲੇ ਸੀ, ਪਿਕਅਪ ਜੀ ਵਾਲੇ,
ਸਮਝ ਨਹੀਂ ਆਈ।
ਕੋਈ ਸਮਝ ਨਹੀਂ ਆਈ। ਲੋ ਜੀ ਬਸ ਘਰੇ ਚੱਲਦੇ ਆ ਤੇ ਫਿਰ ਆਪਾਂ ਜਾ ਕੇ ਕਰਾਂਗੇ ਰੈਸਟ, ਫਿਰ ਚਾਹ ਚੁ ਕੀ ਕੱਢ ਰੱਖਿਆ ਇਹਨਾਂ ਚ ਵੀ ਹੈ ਨਹੀਂਗੇ। ਉਧਰੋਂ ਆ ਭਰਿਆ ਪਿਆ, ਇਹ 'ਚ ਤਾਂ ਹਜੇ ਹਰੀਆਂ ਹੀ ਖੜੀਆਂ। ਆਹ ਦੇਖੋ ਤੋਰੀਆਂ ਹੀ ਤੋਰੀਆਂ, ਤੋਰੀਆਂ ਹੀ ਤੋਰੀਆਂ। ਲਓ ਜੀ ਇਹ ਆਪਣੀ ਮੋਟਰ, ਸੋਲਰ ਪੰਪ। ਤੁਹਾਨੂੰ ਖੇਤ ਦਾ ਟੂਰ ਕਰਾਤਾ ਅੱਜ ਆਪਾਂ। ਲਓ ਭਾਈ ਜਸ਼ਨ ਦੇ ਡੈਡੀ ਨੇ ਵੀ ਢੋਲੀ ਪਾਤੀ ਸਾਡੇ ਆਉਂਦੇ ਕਰਦੇ। ਹੁਣ ਤਾਂ ਰੇਤਾ ਬਹੁਤ ਚੜਿਆ ਪਿਆ ਇਹਨਾਂ ਤੇ ਹਨਾ, ਜਿੱਦਾਂ ਚਲਾਉਣੀ ਹੋਈ ਚੱਲ ਪੈਂਦਾ ਪਾਣੀ ਵਧੀਆ ਕੱਢਦੀ ਹੈ।
ਹਾਂ,
ਤੇ ਸਾਫ਼ ਕੌਣ ਕਰੂਗਾ ਇਹਨੂੰ? ਕਰੰਟ ਨਹੀਂ ਆਉਂਦਾ ਇਹ ਹੱਥ ਲਾਏ ਤੋਂ?
ਆਇਆ ਹੱਥ ਲਾਏ ਤਾਂ ਨਹੀਂ ਆਉਣਾ, ਪੈਰ ਨਾ ਗਿੱਲੇ ਹੋਣ।
ਆਉਂਦਾ ਨਹੀਂ? ਅੱਛਾ, ਕਿ ਕੀ ਪਤਾ ਲੱਗਦਾ ਹੈ, ਇਹ ਡਰ ਲੱਗਦਾ।
ਹੁਣ ਮੇਰੇ ਪੈਰ ਗਿੱਲੇ, ਮੈਂ ਹੱਥ ਲਾਉਂਗਾ ਕਰੰਟ ਆਉਂਗਾ।
ਹਾਂ, ਮੈਂ ਕਿਹਾ ਜਿੰਮੀ ਤਾਂ ਬੰਨ ਕੇ ਰੱਖੀ ਹੈਗਾ, ਰੱਖਿਆ ਇੱਥੇ ਨਾਲ ਸੰਗਲੀ ਲਿਆਉਣੀ ਸੀ ਉਹਦੀ। ਜੇ ਘਰੇ ਜਾਊਗਾ ਤਾਂ ਹੁਣ ਅਸੀਂ ਬੰਨਾਂਗੇ ਉਹਨੂੰ,
ਰੇਤ ਨਹੀਂ ਪਾਇਆ।
ਹੋਰ ਐਵੇਂ ਲਾਂਭਾ ਦਵਾਊਗਾ।
ਹਾਂ, ਤਿੰਨ ਕੁ ਹੋਰ ਬਹਿਣਗੇ।
ਚਾਹ ਫਿਰ
ਹਾਂ, ਬਹੁਤ ਆਤੀ ਬਣੂਗੀ।
ਠੀਕ ਹੈ।
ਚਲੋ ਜੀ, ਚੱਲਦੇ ਹਾਂ ਆਪਾਂ ਹੁਣ ਘਰ ਨੂੰ। ਲਓ ਜੀ, ਆਹ ਬੰਦ ਦਸ ਤੋਂ ਲਿਆ ਖੇਤੋਂ ਲਿਆਈਆਂ ਇਹਨੂੰ, ਹਰੇਕ ਨੂੰ ਪੈ ਜਾਂਦਾ ਇਹ ਬਾਹਲਾ ਹਕਾਰਿਆਗਾ। ਦੂਜਾ ਸ਼ੇਰੂ ਨਹੀਂ ਜੀ, ਉਹ ਉਦੋਂ ਬੋਲਦਾ ਜਦੋਂ ਸਰਦਾ ਨਹੀਂ, ਵੀ ਜਦੋਂ ਕੋਈ ਪਸ਼ੂ ਡੰਗਰ ਆਵੇ ਜਾਂ ਕੋਈ ਓਪਰਾ ਬੰਦਾ ਆਵੇ ਘਰੇ, ਉਹ ਉਦੋਂ ਬੋਲ ਭੌਂਕਦਾ।
ਉਹ ਨਹੀਂ ਲਾਉਂਦਾ ਅੱਗ।
ਇਹ ਕਿਸੇ ਨੂੰ ਨਹੀਂ ਟੱਪਣ ਦਿੰਦਾ ਸੜਕ ਤੇ, ਆਪਦਾ ਹੀ ਰਾਜ ਸਮਝਦਾ। ਹੁਣ ਬੈਠਾ ਰਹਿ ਇੱਥੇ। ਕਿਵੇਂ ਕਰਦਾ ਮੂੰਹ, ਬਹਿ ਜਾ। ਲਓ ਜੀ, ਆ ਗਏ ਆਪਾਂ ਘਰੇ। ਵਾਲ ਵੀ ਆਪਣੇ ਸੁੱਕਿਆਂ ਵਰਗੇ ਹੋ ਗਏ। ਬਸ ਫਿਰ ਬੋਣੇ ਬੁਣੇ ਆ, ਫਿਰ ਕਰਦੇ ਆ ਹੋਰ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਤੇ ਕਿਹੜਾ ਤਾਂ ਬਹਿਨੇ ਆ 10 ਮਿੰਟ। ਲਓ ਜੀ, ਆਪਾਂ ਲਵਾਉਣੇ ਆ ਮੰਮੀ ਤੋਂ ਤੇਲ, ਤੇ ਕਾਫੀ ਟਾਈਮ ਹੋ ਗਿਆ।
ਪਿੱਛੇ ਹੋ ਥੋੜੀ ਜਿਹੀ ਬਾਹਲੀ ਅੱਗੇ।
ਪਿੱਛੇ ਹੋਵਾਂ ਲੈ ਬਸ। ਸਾਰਾ ਸਿਆਲ ਟੱਪ ਗਿਆ ਜੀ, ਤੇਲ ਨਹੀਂ ਲਵਾਇਆ ਗਿਆ ਸਿਰ ਤੇ, ਕਿਉਂ ਠੰਡ ਹੁੰਦੀ ਸੀਗੀ, ਐ ਹੁੰਦਾ ਸੀ ਤਾਂ ਉਹਦਾ ਵਾਲ ਹੀ ਹੈ ਕਿ ਨਹੀਂ ਮੰਮੀ? ਆਰਾਮਦਾਰੀ ਹੁੰਦੀ। ਵਾਲੇ ਆ ਗਏ ਮੇਰੇ ਤਾਂ ਚਿੱਟੇ ਵਾਲ, ਇਹ ਵੀ ਕੋਈ ਘਾਟ ਹੁੰਦੀ ਹੈ ਮੰਮੀ, ਹਨਾ?
ਇਹ ਸ਼ੁਰੂ ਤੋਂ ਹੀ ਆ।
ਮੇਰੇ ਤਾਂ ਉਹ ਨਹੀਂ ਸੀਗੇ ਜੀ, ਕੁਮਾਰੀ ਹੁੰਦੀ ਦੇ ਵੀ ਸੀਗੇ। ਚਲੋ।
ਮਾਸੀ ਦੀ ਕੁੜੀ ਦਾ ਅੱਧਾ ਸਿਰ ਚਿੱਟਾ ਹੋਇਆ ਪਿਆ, ਜਿਹੜੀ ਲੱਕੜ ਵਾਲੀ ਗਈ ਤਾਂ ਕੁੱਟਨੇ ਉਹਦਾ ਸੀਪੂ ਦਾ।
ਰਮਨ ਦਾ, ਅੱਛਾ, ਵੱਡੀ ਮਾਸੀ ਦੀ ਕੁੜੀ ਦਾ,
ਜਲੜੀ ਦਾ।
ਅੱਛਾ। ਤੇ ਮੇਰੇ ਤਾਂ ਆਪਦੇ ਜੀ ਕਿੰਨੇ ਚਿੱਟੇ ਆ। ਮੈਨੂੰ ਕਈ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ, ਭੈਣੇ ਰੰਗ ਕਲਰ ਕਰ ਲਾ, ਡਾਈ ਕਰ ਲਿਆ ਕਰ, ਪਰ ਮੇਰਾ ਨਹੀਂ ਚਿੱਤ ਮੰਨਦਾ ਜੀ।
ਉਹਨੇ ਜ਼ਿਆਦਾ ਭੈੜੇ ਹੋ
ਮੈਨੂੰ ਤਾਂ ਇਸ ਰੰਗ ਕਲਰ ਕੁਲਰ ਤੋਂ, ਮਹਿੰਦੀ ਮੁੰਦੀ ਤੋਂ ਬਹੁਤ ਜ਼ਿਆਦਾ ਨਫ਼ਰਤ ਹੈ।
ਹੋਰ ਹੀ ਹੋ ਜਾਂਦੇ ਆ ਮੱਝ ਦੀ ਪੂਛ ਵਰਗੇ।
ਮੈਨੂੰ ਤਾਂ ਐਂ ਲੱਗਦਾ ਮੰਮੀ, ਡਰ ਹੀ ਲੱਗਦਾ ਵੀ ਕਿਤੇ ਕੋਈ ਰਿਐਕਸ਼ਨ ਹੀ ਨਾ ਕਰ ਜੇ ਤੇ ਹੋਰ ਕਿਤੇ ਸਾਰੇ ਵਾਲ ਝੜ ਜਾਣ।
ਇਹ ਕੀ ਪਤਾ ਚੀਜ਼ ਦਾ ਕਰਨ ਲੱਗੀ। ਆ ਡਾਈ ਡਾਈ ਕਈਆਂ ਦੇ ਕਰੀ ਆ।
ਹਾਂ, ਹੋਏ ਆ ਕਈਆਂ ਦੇ ਖਰਾਬ ਤੇ, ਪਰ ਮੇਰਾ ਮਨ ਨਹੀਂ ਮੰਨਦਾ ਜੀ। ਚਲੋ ਜਿਹੇ ਜਿਹੇ ਹੈਗੇ ਠੀਕ ਹੈ। ਜਸ਼ਨ ਦੇ ਡੈਡੀ ਦੇ ਤਾਂ ਆਪ ਦੇ ਦਾੜੀ 'ਚ ਚਿੱਟੇ ਵਾਲ ਆਉਣ ਲੱਗ ਗਏ, ਹੱਸਣ ਲੱਗ ਜਾਂਦੇ ਹਾਂ ਅਸੀਂ ਆਖਦੇ ਵੀ ਹੁਣ ਤਾਂ ਆਉਣਗੇ, ਨੂੰਹ ਆਉਣ ਵਾਲੀ ਹੈ ਕਿ ਨਹੀਂ ਮੰਮੀ? ਚੱਲ ਇਹ ਤਾਂ ਆਉਣਗੇ।
ਅੱਗੇ ਨਹੀਂ ਆਉਂਦੇ ਸੀ, ਹੁਣ ਉਮਰ ਨਹੀਂ ਇਹਦੇ।
ਹਾਂ, ਹੁਣ ਤਾਂ ਆ ਜਾਂਦੇ ਆ ਹਰੇਕ ਦੇ।
ਅੱਗੇ ਨਹੀਂ ਆਉਂਦੇ ਸੀ ਇਹਦੀ ਉਮਰ ਤੋਂ ਪਹਿਲਾਂ।
ਹਾਂ, ਸਾਡੇ ਮੰਮੀ ਦੇ ਹਜੇ ਇੰਨੇ ਨਹੀਂ ਵਾਲ ਚਿੱਟੇ ਹੋਣੇ ਜੀ ਜਿੰਨੇ ਮੰਮੀ ਦੇ। ਤੁਹਾਡੇ ਮੰਮੀ ਮੂਹਰੇ ਮੂਹਰੇ ਆ ਨਾ,
ਮੇਰੇ ਮੂਹਰੇ ਮੂਹਰੇ ਆ, ਉਹ ਹੈ ਨਹੀਂ ਪਿੱਛੇ ਹਜੇ।
ਪਿੱਛੇ ਹਜੇ ਹੈ ਨਹੀਂ, ਮੇਰੇ ਤਾਂ ਸਾਰੇ ਸਿਰ 'ਚ ਹੀ ਹੈ। ਲਓ ਜੀ, ਸੱਚੀ ਆਰਾਮਦਾਰੀ ਆਉਂਦੀ ਮੰਮੀ ਤੇਲ ਲਾਉਣੀ ਜਦੋਂ।
ਆਪਾਂ ਤਾਂ ਕਦੇ ਲਾਇਆ ਹੀ ਨਹੀਂ ਭੈਣੇ ਕੁਛ।
ਸਹੀ ਹੈ, ਮੰਮੀ ਨੇ ਤਾਂ ਕਦੇ ਨਹੀਂ ਕੋਈ ਡਾਈ ਲਾਈ ਜੀ, ਕਦੇ। ਆ ਮੰਮੀ ਤੁਹਾਡੇ ਹੁਣੀ ਆਏ ਆ ਮਤਲਬ 2 ਕੁ ਸਾਲਾਂ ਦੇ ਵਿੱਚ ਵਿੱਚ।
ਆ ਹੁਣ ਹੀ ਆਇਆ, ਪਹਿਲਾਂ ਤਾਂ ਹੈ ਨਹੀਂ ਸੀ।
ਪਹਿਲਾਂ ਹੈ ਨਹੀਂ ਸੀ, ਆ 2 ਸਾਲਾਂ ਦੇ ਵਿੱਚ ਵਿੱਚ ਜੇ ਬਸ ਹੁਣ ਆ ਗਏ।
ਹਾਂਜੀ, ਜੋ ਤੇਲ ਤੇਲ ਲਾ ਲੈਂਦੇ ਉਹ ਤਾਂ ਦੀਂਦੇ ਨਹੀਂ।
ਹਾਂ, ਫਿਰ ਤਾਂ ਪਤਾ ਹੀ ਨਹੀਂ ਲੱਗਦਾ ਵੀ ਵਾਲ ਹੈਗੇ ਆ ਚਿੱਟੇ।
ਲਓ ਜੀ, ਬਸ ਲਵਾ ਲਈਏ ਤੇਲ ਆਪਾਂ ਤੇ ਫਿਰ ਚਾਹ ਮੈਂ ਕਰ ਲਈ। ਜਸ਼ਨ ਦੇ ਡੈਡੀ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਮੇਰੇ ਕੋਲ ਡੂਢ ਕਟੋਲੀ ਰਹਿ ਗਈ ਪਾ
ਬਸ ਪਾ ਕੇ ਅੱਜ ਨੀਰੇ ਪੱਠੇ ਦਾ ਟਾਈਮ ਹੋ ਜੂ।
ਹੋ ਚੁੱਕਿਆ, ਕਹਿੰਦਾ ਪਾ ਕੇ ਆਉਂਗਾ ਹੁਣ, ਫਿਰ ਘੋਲ ਹੋ ਜਾਂਦੀ ਹੈ, ਜਾਈਦਾ ਨਹੀਂ ਕਹਿੰਦਾ ਮੁੜ ਕੇ ਫਿਰ ਘਰੋਂ।
ਫੇਰ ਨਹੀਂ ਜਾਈਦਾ ਦੁਬਾਰੇ। ਉਸ ਅੱਜ ਕਰ ਦੋ, ਉਸ ਸਵੇਰੇ, ਉਸ ਪਰਸੋਂ ਚਲਾਏ ਹੋ ਜੂਗੀ, ਪਰਸੋਂ ਤਾਂ ਭੋਗ ਆ ਉਹਨਾਂ ਦੇ ਸੱਚ ਬੇਟੇ ਕੇ।
ਹੋਰ ਫਿਰ ਆਪਾਂ ਨੂੰ ਆ ਗਿਆ ਜੀ ਸਹਿਜ ਪਾਠ ਦਾ ਭੋਗ ਹੋਰ ਇੱਕ, ਤੇ ਚਾਚਾ ਵਿਚਾਰਾ ਦੋ ਵਾਰੀ ਆਖ ਕੇ ਗਿਆ।
ਤੁਸੀਂ ਕਦੇ ਆਖਦੇ ਨੇ ਖੇਤ ਆ, ਕਦੇ ਆਖਦੇ ਨੇ ਤਲਵੰਡੀ ਆ।
ਇੱਕ ਦਿਨ ਪਹਿਲਾਂ ਆਏ, ਉਹਦੇ ਡੈਡੀ ਹੈ ਨਹੀਂ ਸੀ, ਉਹਦੇ ਡੈਡੀ ਜਸ਼ਨ ਨੂੰ ਲੈ ਕੇ ਗਏ ਸੀ ਤਲਵੰਡੀ, ਤੇ ਫਿਰ ਬੈਠੇ ਰਹੇ ਜਸ਼ਨ ਦੇ ਡੈਡੀ ਕੋਲੇ, ਚਾਹ ਪਾਣੀ ਪੀ ਕੇ ਗਏ।
ਅੱਜ ਆਇਆ ਅੱਜ
ਅੱਜ ਆਏ ਜਦੋਂ ਡੈਡੀ ਗਏ ਸੀ ਖੇਤ, ਕਹਿੰਦਾ ਤੁਸੀਂ ਉਹਨੂੰ ਕਿਤੇ ਨਾ ਕਿਤੇ ਭੇਜੀ ਰੱਖਦੇ ਹੋ, ਕਹਿੰਦੇ ਉਹਨੂੰ ਘਰੇ ਨਹੀਂ ਖੜਨ ਦਿੰਦੇ। ਤੇ ਫਿਰ ਆਖ ਕੇ ਗਿਆ, ਕਹਿੰਦੇ ਸਾਰਿਆਂ ਨੇ ਆਉਣਾ ਭਾਈ। ਤੇ ਹੁਣ ਆਪਾਂ ਨੂੰ ਇੱਕ ਹੋਰ ਆ ਗਿਆ ਹੈ ਪ੍ਰੋਗਰਾਮ। ਫਿਰ ਇਹ ਤੋਂ ਬਾਅਦ ਉਹ ਆਹ ਬਸ ਹਟੂਗਾ ਦੋ ਕੁ ਦਿਨਾਂ ਦੇ ਗੈਪ ਤੋਂ, ਫਿਰ ਬਸ ਫਿਰ ਵਿਆਹ ਆ ਜਾਊਗਾ ਦੋ ਚਾਰ ਦਿਨਾਂ ਬਾਅਦ।
ਫੇਰ ਵਿਆਹ।
ਤੇ ਹਜੇ ਆਪਾਂ ਮੈਂ ਉਹਨੂੰ ਹੁਣ ਫੋਨ ਨਾ ਕਰਾਂ ਮੰਮੀ ਟੇਲਰ ਨੂੰ, ਹਨਾ?
ਅੱਖਾਂ ਤਾਂ ਸੀ ਤੈਨੂੰ ਵੀ। ਹੋਰ।
ਹੁਣ ਕਰਦੀ ਆ ਉਹਨੂੰ ਫੋਨ ਮੈਂ, ਤਲਾਹ ਕਰਦੀ ਆ ਫਿਰ ਵੀ ਪੁੱਛ ਲਗੇ ਵੀ ਕੱਟੇ ਆ ਕਿ ਨਹੀਂ, ਹਨਾ?
ਹੋਰ ਦਿਨ ਕਿਹੜੇ ਰਹਿ ਗਏ?
ਤੇ ਹੋਰ ਚਲੋ ਜੀ, ਆਪਾਂ ਕਰ ਦਈਏ ਫੋਨ, ਪੁੱਛਦੇ ਆ ਫੋਨ ਕਰਕੇ, ਫਿਰ ਇਹਨੇ ਜਸ਼ਨ ਆ ਜਾਊਗਾ, ਬਸ ਫਿਰ ਉਹੀ ਸ਼ਾਮ ਦੇ ਕੰਮ ਕਾਰ ਸ਼ੁਰੂ ਹੋ ਜਾਣਗੇ। ਲਓ ਜੀ, ਆਪਾਂ ਕੱਪੜੇ ਕੁੱਪੜੇ ਤੈਅ ਦਿੱਤੇ ਲਾ। ਸਾਡਾ ਜਸ਼ਨ ਨਾ ਬਾਹਲਾ ਉਹ ਕਰਦਾ ਮਜ਼ਾਕ, ਕੁਛ ਨਹੀਂ ਸਮਝਦਾ ਸਾਨੂੰ, ਚੌੜ ਹੀ ਕਰੀ ਜਾਂਦਾ ਸਾਰਾ ਦਿਨ ਸਾਡੇ ਨਾਲ। ਹੈਂ, ਤੇਰੀ ਆਂਟੀ ਦਾ ਇੱਕ ਦਾ ਜਸ਼ਨ ਮੈਸੇਜ ਆਇਆ, ਕਹਿੰਦੀ ਜਸ਼ਨਾ ਦੋ ਵਾਰੀ ਤਾਂ ਨਹਾਉਂਦਾ, ਇਹਨੂੰ ਐ ਕਿਤੇ ਮੈਂ ਕਾਲਾ ਨਾ ਹੋ ਜਾ। ਤੇ ਫਿਰ ਜਸ਼ਨ ਦੇ ਪੁੱਤ ਨੇ ਕਹਿੰਦੀ ਸੋਹਣੀ ਜੀ ਵਹੁਟੀ ਵੀ ਲਿਆਉਣੀ ਹੈ। ਤੇ thank you ਭੈਣ ਦਾ, ਹਨਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਸਾਰੇ, ਬਹੁਤ ਵਧੀਆ ਲੱਗਦਾ ਪੜ੍ਹ ਕੇ। ਤੇ ਬਸ ਕੱਪੜੇ ਕੁੱਪੜੇ ਤਾਂ ਲਾ ਤੇ ਮੈਂ ਹੁੰਨੀ ਆ ਸਬਜ਼ੀ ਚੀਰਾ ਚਰਾਈ ਤੇ ਜਸ਼ਨ ਦੇ ਡੈਡੀ ਸਪਰੇਅ ਕਰਕੇ ਆਏ, ਦੇਖੋ ਕਿਵੇਂ ਲਿਬੜ ਕੇ ਆਏ, ਦਿਖਦੇ ਨਹੀਂ ਹੋਣੇ ਮੰਮੀ ਉਹ। ਤੇ ਚਲੋ ਇਹ ਹੁੰਦੇ ਆ ਨੀਰੇ ਚਾਰੇ ਵੱਲ, 3:30 ਦਾ ਟਾਈਮ ਹੋ ਗਿਆ ਤੇ ਆਪਾਂ ਕਰਦੇ ਹਾਂ ਆਪਦੀ ਸਬਜ਼ੀ ਇੱਧਰਲਾ ਕੰਮ। ਉਹ ਆਏ ਆ ਮੰਮੀ ਪਸ਼ੂ ਖਾਈ ਆਰਾਮ ਨਾਲ ਬੈਠੇ ਆ।
ਦਿਨ ਵੱਡੇ ਆ ਨਾ, ਦਿਨਾਂ ਦਾ ਫਰਕ ਪੈ ਜਾਂਦਾ, ਹੁਣ ਪਾ ਲਿਆ ਇੰਨੀ ਦੇਰ ਲੱਗ ਗਈ।
ਹੋਰ ਤੇ ਆਪਾਂ ਸਾਰੇ ਕੱਪੜੇ ਤੈਅ ਮਾਰਤੇ ਲਾਤੇ ਜੀ, ਤੇ ਅੱਜ ਵਾਲੇ ਵੀ ਲਾਤੇ, ਕੱਲ੍ਹ ਵਾਲੇ ਪਏ ਸੀ ਕੁਛ ਉਹ ਲਾਤੇ, ਤੇ ਬਸ ਸਬਜ਼ੀ ਸੁਬਜ਼ੀ ਚੀਰਦੇ ਆ ਹੁਣ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਆ। ਅੱਜ ਵਾਲੀ ਵੀਡੀਓ ਆਪਣੀ ਕਾਫੀ ਲੰਮੀ ਹੋ ਗਈ, ਕੁਛ ਖੇਤ ਦੀ ਹੋ ਗਈ 6-7 ਮਿੰਟਾਂ ਦੀ, 6-7 ਮਿੰਟਾਂ ਦੀ ਪਹਿਲਾਂ ਸਵੇਰ ਦੀ ਹੋ ਗਈ, ਹੁਣ ਦੋ ਚਾਰ ਕੰਮ ਦੀ ਹੁਣ ਦਿਖਾਤੇ। ਤੇ ਚਲੋ ਅੱਜ ਵਾਲੀ ਵੀਡੀਓ the and ਕਰਦੇ ਆ ਇੱਥੇ ਹੀ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਬੁਲਾਓ ਸਾਰੇ।
ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਜੀ ਸਾਰਿਆਂ ਨੂੰ।